Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ। ਅੱਜ ਹੈਗੇ ਆ ਗੁਰਦੁਆਰਾ ਜਨਮ ਸਥਾਨ ਗੁਰੂ ਨਾਨਕ ਦੇਵ ਜੀ ਦਾ, ਜੋ ਕਿ ਪਾਕਿਸਤਾਨ 'ਚ ਹੈ, ਤੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਪਾਤਸ਼ਾਹੀ ਪਹਿਲੀ ਜਨਮ ਸਥਾਨ ਨਨਕਾਣਾ ਸਾਹਿਬ। ਇੱਧਰ ਆਈ ਅੰਦਰ ਗੁਰਦੁਆਰਾ ਸਾਹਿਬ। ਤੇ ਇੱਧਰ ਹੈਗਾ ਬਾਜ਼ਾਰ, ਅੰਦਰ ਗੁਰਦੁਆਰਾ ਸਾਹਿਬ। ਹਾਂਜੀ, ਹੁਣ ਅਸੀਂ ਆਏ ਹਾਂ ਜੀ ਜਨਮ ਸਥਾਨ ਗੁਰੂ ਨਾਨਕ ਦੇਵ ਜੀ ਦੇ ਨਨਕਾਣਾ ਸਾਹਿਬ। ਆਹ ਇਤਿਹਾਸ ਆ ਨਾ, ਇਹ ਸਾਰਾ ਹੈਗਾ ਇੱਥੋਂ ਦਾ ਇਤਿਹਾਸ ਸੀ। ਵੈਸੇ ਇਹ ਹੈਗਾ ਜਨਮ ਸਥਾਨ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਦੇ ਜੀ। ਇਹ ਮਨਾਇਆ ਸੀ ਪੰਜ ਸੌ ਪਚਵੰਜਵਾਂ।
ਇੱਧਰ ਹੈਗਾ ਨਿਵਾਸ, ਮੰਨ ਲਓ ਰਹਿਣ ਦੇ ਲਈ ਹੈ ਨਾ, ਉਹ ਹੋਣਾ ਰਾਏ ਬੁਲਾਰ ਜੀ ਨਿਵਾਸ। ਇਹ ਪੰਜ ਸੌ ਪੰਜਾਹਵਾਂ ਜਦੋਂ ਮਨਾਇਆ ਸੀਗਾ ਜੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ, ਉਦੋਂ ਬਣਾਇਆ ਹੋਣਾ ਵੀਹ ਸੌ ਉੱਨੀ ਦੇ ਵਿੱਚ। ਬਹੁਤ ਵੱਡੀ ਜਗ੍ਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਖੁਸ਼ ਹੋ ਬਾਬਾ ਜੀ, ਖੈਰੀਅਤ? ਗੁਲਾਬ ਸਿੰਘ ਬਾਬਾ ਜੀ।
ਗੁਲਾਬ ਸਿੰਘ। ਤੁਸੀਂ ਇੱਥੋਂ ਦੇ ਹੀ ਹੈ, ਨਨਕਾਣਾ ਸਾਹਿਬ ਦੇ ਹੀ ਰਹਿਣ ਵਾਲੇ?
ਜੀ ਸਰ ਜੀ, ਮੈਂ ਜੋੜਾ ਘਰ ਕਾ ਸੇਵਾਦਾਰ ਹੂੰ।
ਠੀਕ ਹੈ ਜੀ।
ਵਾਹਿਗੁਰੂ ਮਿਹਰਬਾਨੀ।
ਵਾਹਿਗੁਰੂ ਵਾਹਿਗੁਰੂ। P C S G P C
ਇਹ ਗੁਰਦੁਆਰਾ ਪਾ- ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆ, ਜਿਹੜੀ ਗੁਰਦੁਆਰਾ ਸਾਹਿਬ ਵਾਸਤੇ ਡੋਨੇਸ਼ਨ ਹੁੰਦੀ ਨਾ,
ਹੂੰ।
ਹਾਂਜੀ,
ਉਹਦੀ ਰਸੀਦ ਇੱਥੋਂ ਮਿਲਦੀ ਹੈ।
ਠੀਕ ਹੈ।
ਇਹ ਭਾਜੀ, ਇਹ ਤਕਰੀਬਨ ਮੇਰੇ ਅੰਦਾਜ਼ੇ ਨਾਲ ਤੇ ਤੇ ਛਿਆਸੀ ਪਚਾਸੀ ਉਹਨੂੰ ਕਾਪੀ ਬਣਵਾ ਦੇ। ਹਾਂ, ਤੇ ਮੈਂ ਮੈਂ ਇੱਥੇ ਨਹੀਂ ਆਉਣਾ ਮੈਂ ਵਾਪਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ, ਉਹਦੇ ਵਿੱਚ ਕਰਕੇ ਨਾ ਮਾੜੀ ਜਿਹੀ ਬਣਾ ਕੇ ਦੇ ਦਿਓ ਬਸ, ਚੀਨੀ ਸਾਬਤ ਦੇ ਦਿਓ। ਇੱਕ ਮਿੰਟ ਭਾਈ, ਬਣਾ ਲਓ। ਮੈਂ ਤੁਹਾਨੂੰ ਦੱਸਾਂਗਾ ਸਾਤਾਂ ਦੀ ਪੁਰਾਣੀ ਹਿਸਟਰੀ ਆ ਇਸ ਜਗ੍ਹਾ ਦੇ ਬਾਰੇ ਦੱਸਾਂਗਾ, ਸਾਰੀ ਹਿਸਟਰੀ ਦੱਸਾਂਗਾ। ਮੇਰੇ ਕੋਲ ਪੰਜਾਬੀ ਚ ਹੋਈ ਹੈ। ਇਹ ਸੰਗਤ ਆਈ ਨਾ, ਨਾਲ ਹੀ ਪਿੱਛੇ ਅਗਲੇ ਨੂੰ ਪਤਾ ਹੋਵੇ ਵੀ ਅਸੀਂ ਦਰਸ਼ਨ ਕਰਨ ਆਏ ਹਾਂ, ਇਹ ਜਗ੍ਹਾ।
ਦਾ ਨਾਮ ਪਹਿਲੇ ਕੀ ਸੀ, ਬਾਅਦ ਚ ਕੀ ਸੀ। ਇਹ ਉਸ ਵਕਤ ਦੀ ਬਣੀ ਹੋਈ ਹੈ, ਸਿਰਫ ਇਹਨੂੰ ਬਾਅਦ ਚ।
ਆ ਸਾਰੀ ਜਿਹੜੀ ਡਿਉਢੀ ਹੈ ਜੀ?
ਹਾਂਜੀ, ਇਹ ਇਹਨੂੰ ਸਿਰਫ ਰੈਨੋਵੇਸ਼ਨ ਕੀਤੀ ਗਈ ਦੁਬਾਰਾ।
ਅੱਛਾ।
ਇਹ ਓਰੀਜਨਲ ਉਹੀ ਹਾਲਤ ਆ, ਸਿਰਫ ਉਹਨੂੰ ਇਹ ਪਲਸਤਰ ਕੀਤਾ ਗਿਆ ਬਾਅਦ ਚ, ਕਿਉਂਕਿ ਚੂਨਾ ਮਿੱਟੀ ਦੇ ਬਣੇ ਸੀ ਨਾ, ਤੇ ਉਹਨਾਂ ਨੂੰ ਬਾਅਦ ਚ ਮੇਨਟੇਨ ਕਰਕੇ ਤੇ ਪਲਸਤਰ ਕਰਕੇ, ਤੇ ਇਹ ਉਦੋਂ ਦੀ ਆ ਪੁਰਾਣੀ।
ਹਾਂਜੀ ਹਾਂਜੀ।
ਆਓ ਭਾਜੀ, ਇੱਥੇ ਬਣੋ ਨਵਾਲ ਕਿਉਂ ਭਾਜੀ, ਇਹ ਸਾਰੀ ਮੈਂ ਕਿਹਾ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੀ ਬਣੀ ਹੋਈ ਹੈ, ਅਠਾਰਾਂ ਸੌ ਛੇ ਦੀ।
ਇਹ ਦਰਵਾਜ਼ੇ ਵਗੈਰਾ ਵੀ ਉਦੋਂ ਦੇ ਆ ਜੀ?
ਇਹ ਇਹ ਬਾਅਦ ਚ ਯਾਨੀ ਕਿ ਆ ਲੱਗੇ ਆ, ਪਹਿਲੇ ਦੂਸਰਾ ਦਰਵਾਜ਼ਾ ਸੀ।
ਅੱਛਾ, ਇਹ ਬਾਅਦ ਚੋਂ। ਠੀਕ ਹੈ ਜੀ। ਪਰ ਆ ਜਿਹੜੀ ਡਿਉਢੀ ਹੈ, ਇਹ ਸਾਰੀ ਪਹਿਲਾਂ ਦੀ?
ਇਹ ਸਾਰੀ ਜਿਹੜੀ ਗੁੰਮਸ, ਇਹ ਮੇਨ ਦਰਬਾਰ ਸਾਹਿਬ ਦਾ ਜਿਹੜਾ ਵੀ ਨਾ ਅੰਦਰਲਾ ਫਰੰਟ ਬਾਹਰਲਾ, ਇਹ ਸਾਰਾ ਉਦੋਂ ਦਾ ਹੀ ਹੈ, ਪੁਰਾਣਾ ਹੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਜਦੋਂ ਮਹੰਤ ਨਰੈਣੂ ਦੇ ਕਬਜ਼ੇ ਦੇ ਵਿੱਚ ਗੁਰਦੁਆਰਾ ਸਾਹਿਬ ਸੀ ਨਾ, ਉਹਦੇ ਵਿੱਚ ਜਿਹੜੇ ਸਿੰਘ ਇੱਥੇ ਸ਼ਹੀਦ ਹੋਏ, ਜਿਹੜੇ ਜੰਡ ਦੇ ਨਾਲ ਉਹਨਾਂ ਨੇ ਬੰਨ੍ਹ ਕੇ ਭਾਈ ਲਛਮਣ ਸਿੰਘ ਨੂੰ ਜਲਾਇਆ, ਇਹ ਉਹ ਸਿੰਘਾਂ ਦਾ ਨਾਮ ਆ ਜਿਹਦੇ ਵਿੱਚ ਦਰਬਾਰਾ ਸਿੰਘ ਸੀਗਾ, ਚਾਰ ਸਾਲ ਦਾ ਬੱਚਾ, ਉਹ ਵੀ ਵਿੱਚ ਸ਼ਹੀਦ ਹੋਇਆ।
ਹਾਂਜੀ ਹਾਂਜੀ।
ਕਿਉਂਕਿ ਇਸ ਜਗ੍ਹਾ ਦਾ ਨਾਮ ਪਹਿਲੇ ਸੀ ਰਾਏ ਭੋਏ ਦੀ ਤਲਵੰਡੀ, ਤੇ ਰਾਏ ਭੋਏ ਦਾ ਬੇਟਾ ਸੀ ਰਾਏ ਬਲੌਰ ਭੱਟੀ, ਉਹਨਾਂ ਨੇ ਨਾਮ ਰੱਖਿਆ ਸੀਗਾ ਨਾਨਕਾਣਾ, ਜਿਹੜਾ ਅੱਜ ਨਨਕਾਣਾ ਸਾਹਿਬ ਕਿਹਾ ਜਾਂਦਾ।
ਹਾਂਜੀ। ਸਾਰਿਆਂ ਨੂੰ ਛੋਟਾ ਸ਼ਹੀਦ ਕਿੰਨੇ ਸਾਲ ਦੇ ਸੀ?
ਇਹ ਜੀ ਚਾਰ ਸਾਲ ਦਾ ਸੀ ਦਰਬਾਰਾ ਸਿੰਘ।
ਚਾਰ ਸਾਲ ਦਾ, ਠੀਕ ਹੈ। ਇਹ ਜਿਹੜਾ ਨਰੈਣੂ ਨਰੈਣ ਮਹੰਤ, ਉਹ ਉਹ ਉਹੀ ਸੀਗੇ?
ਉਹੀ ਸੀ ਇੱਥੇ ਗਵਰਨਮੈਂਟ ਨੇ ਬਿਠਾਇਆ ਸੀ, ਬ੍ਰਿਟਿਸ਼ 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 ਗਵਰਨਮੈਂਟ ਨੇ।
ਹਾਂਜੀ। ਕ- ਕਬਜ਼ਾ ਜਦੋਂ, ਠੀਕ ਹੈ।
ਇਹ ਉਹ ਖੂਹ ਆ ਜਿਹੜਾ ਬੇਬੇ ਨਾਨਕੀ ਜੀ ਨੇ ਬਣਵਾਇਆ, ਇਹ ਅੰਮ੍ਰਿਤ ਚੱਲਦਾ ਇਹਦਾ ਹਾਲੇ।
ਹਾਂਜੀ ਹਾਂਜੀ।
ਇੱਧਰ ਵੀ ਆ ਜੀ, ਇੱਧਰ ਦੀ ਆਓ ਭਾਜੀ।
ਕਿੱਧਰ? ਅੱਛਾ, ਇੱਧਰ ਦੀ, ਠੀਕ ਹੈ ਜੀ।
ਹਾਂ, ਥੋੜ੍ਹਾ ਠਹਿਰ ਕੇ ਚੱਲੋ, ਉਹਨਾਂ ਨਾਲ ਕਰ।
ਠੀਕ ਹੈ ਜੀ। ਸੱਤਿਆ ਮੈਂ ਇੱਧਰ।
ਇਹ ਨਿਊ ਬਿਲਡਿੰਗ ਬਣ ਰਹੀ ਹੈ, ਛੇ ਸਿਕਸ ਫਲੋਰ, ਹਾਂਜੀ, ਸੱਤ ਫਲੋਰ ਨੇ, ਇੱਕ ਸੌ ਸੱਤ ਕਮਰੇ ਨੇ, ਅਟੈਚ ਵਾਸ਼ਰੂਮ, ਬੜੇ ਬੈਸਟ ਕਮਰੇ, ਰਿਹਾਇਸ਼ ਬਣ ਰਹੀ ਹੈ ਜਿਵੇਂ।
ਅੱਛਾ, ਇਹ ਇਹ ਰਿਹਾਇਸ਼ ਬਣ ਰਹੀ ਹੈ ਯਾਤਰੂਆਂ ਦੀ?
ਹਾਂਜੀ, ਜਿਵੇਂ ਤੁਸੀਂ ਆਏ ਹੋ, ਇੱਦਾਂ ਹੋਰ ਵੀ ਸਰਾਵਾਂ ਹੈਗੀਆਂ ਨੇ, ਲੇਕਿਨ ਇਹ ਨਿਊ ਗੌਰਮੈਂਟ ਬਣਾ ਰਹੀ ਆ ਵੀ ਜਿਵੇਂ ਜ਼ਿਆਦਾ ਤੋਂ ਜ਼ਿਆਦਾ ਯਾਤਰੀ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਰਹਿਣ, ਇੱਥੇ ਚੌਕੀ ਭਰਨ, ਕਿਉਂਕਿ ਕਈ ਲੋਕ ਲਾਹੌਰ ਰਹਿੰਦੇ ਨੇ, ਫੈਸਲਾਬਾਦ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹਦਾ ਪ੍ਰਬੰਧ ਕਮੇਟੀ ਕੋਲ ਹੀ?
ਹਾਂਜੀ, ਇਹ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੀ ਪੀ ਐਚ ਆਪਣੇ ਇਵੈਕੂ ਟਰਸਟ ਪ੍ਰਾਪਰਟੀ ਬੋਰਡ। ਹਾਂਜੀ, ਆ ਜਾਓ ਭੈਣ ਜੀ।
ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ।
ਹਾਂ, ਜਿਹੜੇ ਰਮੇਸ਼ ਸਿੰਘ ਅਰੋੜਾ ਸਾਹਿਬ ਨੇ, ਉਹ ਇਸ ਟਾਈਮ ਇੱਥੇ ਦੇ ਪ੍ਰਧਾਨ ਵੀ ਨੇ ਤੇ ਅਕਲੀਤੀ ਜਿਹੜੇ ਨੇ ਉਹ ਮਿਨਿਸਟਰ ਵੀ ਨੇ, ਅਰੋੜਾ ਸਾਹਿਬ।
ਹਾਂਜੀ ਹਾਂਜੀ ਹਾਂਜੀ, ਅਰੋੜਾ ਸਾਹਿਬ ਹੈ ਨਾ? ਠੀਕ
ਜਦੋਂ ਇਹ ਸ਼ੁਰੂ ਹੋਈ ਪਾਕਿਸਤਾਨ ਪ੍ਰਬੰਧਕ ਕਮੇਟੀ, ਉਦੋਂ ਤੁਹਾਡੀ ਉਮਰ ਕਿੰਨੀ ਸਾਲ ਸੀ?
ਮੈਂ ਭਾਜੀ ਸਮਝ ਲਓ ਵੀ ਉਦੋਂ ਪੈਦਾ ਹੋਇਆ ਸੀ। ਸਾਡੇ ਵੱਡੇ ਦੱਸਦੇ ਆ ਵੀ ਦਿਹਾੜੀ ਤੇ ਉਦੋਂ ਬੰਦੇ ਰੱਖੇ ਜਾਂਦੇ ਸੀ ਇੱਥੇ, ਤੇ ਦਿਹਾੜੀ ਬਾਅਦ ਜਾਣੀ ਕਿ ਇੱਕ ਦਿਹਾੜੀ ਲਾਈ ਚਲੇ ਗਏ। ਫਿਰ ਬਾਅਦ 'ਚ ਜਦੋਂ ਭੁੱਟੋ ਦੌਰ ਆਇਆ, ਉਦੋਂ ਫਿਰ ਉਹਨਾਂ ਨੇ ਪਰਮਾਨੈਂਟ ਕਰਨੇ ਸ਼ੁਰੂ ਕਰਤੇ। ਫਿਰ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ, ਸ਼੍ਰੋਮਣੀ ਕਮੇਟੀ ਖਤਮ ਕਰ ਦਿੱਤੀ ਸੀ। ਤੇ ਫਿਰ ਇੱਥੇ ਜਿਹੜੇ ਗਿਆਨੀ ਪਰਮਾਨੈਂਟ ਰੱਖੇ ਗਏ ਤੇ ਸੇਵਾਦਾਰ।
ਬਾਹਰਲੇ ਬੰਦਿਆਂ ਦਾ ਜਿ- ਜਿੱਥੋਂ ਤੱਕ ਮੈਨੂੰ ਉਹਦਾ ਪਤਾ, ਜਿਹੜੇ ਇੰਗਲੈਂਡ ਤੋਂ ਸੰਗਤ ਆਉਂਦੀ ਸੀ, ਉਹਨਾਂ ਦਾ ਯੋਗਦਾਨ ਸੀ ਅ, ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਲਈ।
ਉਹ ਮੈਂ ਤੁਹਾਨੂੰ ਉਹੀ ਦੱਸਿਆ ਨਾ ਕਿ ਸ਼੍ਰੋਮਣੀ ਕਮੇਟੀ ਪਤਾ ਕੀ ਕਰਦੀ ਸੀ ਕਿ ਸਾਰੇ ਗੋਲਕ ਇਕੱਠੇ ਕਰਕੇ ਲੈ ਜਾਂਦੇ ਸੀ, ਇੱਥੇ ਉਹਨਾਂ ਕੋਈ ਸੇਵਾ ਸੰਭਾਲ ਨਹੀਂ ਸੀ ਹੁੰਦੀ। ਤੇ ਉਹਨਾਂ ਨੇ ਫਿਰ ਮੈਂ ਤੇ ਤੇ ਕਿਹਾ ਇੱਧਰ ਨੂੰ ਆਓ, ਇੱਧਰ ਨੂੰ। ਇੱਧਰ ਕੰਮ ਹੋ ਰਿਹਾ ਜੀ।
ਠੀਕ ਆ।
ਇਹ ਆਪਣੇ ਹੈੱਡ ਗ੍ਰੰਥੀ ਸਾਹਿਬ ਨੇ ਗਿਆਨੀ ਸਾਹਿਬ, ਉਹ ਨਾਲ ਸੰਗਤ ਹੋਰ ਵੀ ਹੈ।
ਆ ਜਾਓ ਪੈਸਾ ਲਿਆ ਆ ਜਾਓ। ਹਾਂਜੀ, ਉਹ ਠੀਕ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਜੀ, ਆ ਜਾਓ ਸੰਗਤ ਜੀ। ਓਏ ਉਹਦੇ ਆ।
ਸੱਚੇ
ਇੱਕ ਬੰਦਾ ਖੜਾ ਰਵੇ, ਬਾਕੀ ਖੜਾ। ਆ ਜਾਓ ਪੈਸਾ ਆ ਜਾਓ।
ਚਲੋ।
ਇੱਕ ਬੰਦਾ ਇੱਕ ਬੰਦਾ ਕਰੇ ਤੇ ਬਾਕੀ ਬਾਹਰ ਚਲੇ ਜਾਓ।
ਮੈਂ ਤਾਂ ਇੱਥੇ ਦੇਖੀ।
ਹਾਂਜੀ ਹਾਂਜੀ, ਮੈਂ ਤੇ ਇੱਥੇ ਦੇਖ। ਜਿੱਥੇ ਗੁਰੂ ਸਾਹਿਬ ਜੀ ਦਾ ਜਨਮ ਸੰਨ ਚੌਦਾਂ ਸੌ ਉਣਹੱਤਰ ਦੇ ਵਿੱਚ ਹੋਇਆ, ਪੰਜ ਸੌ ਪਚਵੰਜਾ ਸਾਲ ਪਹਿਲੇ ਇਹ ਘਰ ਸੀ। ਇਸੇ ਘਰ ਦਾ ਜਿਹੜਾ ਨਾਮ ਸੀ ਪੁਰਾਣਾ ਰਾਏ ਭੋਈ ਦੀ ਤਲਵੰਡੀ, ਮੌਜੂਦਾ ਸ੍ਰੀ ਨਨਕਾਣਾ ਸਾਹਿਬ ਜੀ। ਗੁਰੂ ਨਾਨਕ ਸਾਹਿਬ ਜੀ ਦੇ ਇਸ ਘਰ ਦਾ ਜਿਹੜਾ ਪੁਰਾਣਾ ਨਾਮ ਸੀ ਰਾਏ ਭੋਈ ਦੀ ਤਲਵੰਡੀ, ਕਿਉਂਕਿ ਅੱਜ ਕੱਲ੍ਹ ਲੋਕ ਕਹਿੰਦੇ ਕਿ ਤਲਵੰਡੀ ਜਿਹੜੀ ਹੈ ਨਾ ਉਹ ਹੋਰ ਆ ਘਰ ਗੁਰੂ ਸਾਹਿਬ ਜੀ ਦਾ ਖਾ ਕੇ। ਮੈਂ ਇਸ ਕਰਕੇ ਵੀਡੀਓ 'ਚ ਲਿਆ ਲਿਆ ਰਿਹਾ ਕਿ ਹੋਰ ਕੋਈ ਘਰ ਨਹੀਂ, ਤੁਸੀਂ ਕਿਸੇ ਘਰ ਦੇ ਵਿੱਚ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ ਹੈਗਾ। ਘਰ ਇਹੀ ਹੈ ਗੁਰੂ ਸਾਹਿਬ ਜੀ ਦਾ, ਤਲਵੰਡੀ ਇਹੀ ਹੈ ਰਾਏ ਭੋਈ ਦੀ, ਤੇ ਇਸੇ ਘਰ ਦੇ ਵਿੱਚ ਉਹਦਾ ਜਨਮ ਹੋਇਆ ਸੀ। ਇਹ ਸਾਰਾ ਘਰ ਮਹਾਰਾਜਾ ਰਣਜੀਤ ਸਿੰਘ ਨੇ ਰੈੱਡ ਸਟੋਨ ਦਾ ਬਣਾਇਆ ਹੋਇਆ ਹੈ। ਸੰਨ ਅਠਾਰਾਂ ਸੌ ਚਾਰ ਤੋਂ ਬਾਅਦ ਇਹ ਸਾਰਾ ਲਾਲ ਪੱਥਰ ਨੂੰ ਲੱਗਾ ਹੋਇਆ। ਸਾਧ ਸੰਗਤ ਜੀ, ਜਿਸ ਦਾਈ ਨੇ ਗੁਰੂ ਸਾਹਿਬ ਜੀ ਨੂੰ ਆਪਣੇ ਹੱਥਾਂ 'ਚ ਲਿਆ ਤੇ ਉਹਦਾ ਜਿਹੜਾ ਜਿਸਮ ਸੀ ਜਾਂ ਉਹਦੀ ਰੂਹਾਨੀਅਤ ਸੀ, ਉਹ ਰਿਫਰੈਸ਼ ਹੋ ਗਈ। ਉਹਨੂੰ ਇਤਨੀ ਖੁਸ਼ੀ ਮਿਲ ਗਈ ਕਿ ਉਹਦੇ ਦੁੱਖ, ਤਕਲੀਫ, ਬਿਮਾਰੀਆਂ ਸਾਰੀਆਂ ਖਤਮ ਹੋ ਗਈਆਂ। ਤੇ ਖੁਸ਼ੀ 'ਚ ਜਾ ਕੇ ਮਹਿਤਾ ਕਲਿਆਣ ਦਾਸ ਨੂੰ ਦੱਸਿਆ ਕਿ ਤੁਹਾਡੇ ਘਰ ਬੇਟੇ ਦਾ ਜਨਮ ਹੋਇਆ। ਉਹ ਵੀ ਬੜੇ ਖੁਸ਼ ਹੋਏ ਕਿਉਂਕਿ ਚੌਦਾਂ ਸਾਲ ਬਾਅਦ ਘਰ ਦੇ ਵਿੱਚ ਬੇਟੇ ਦਾ ਜਨਮ ਸੀ। ਤੇ ਜਿਸ ਵੇਲੇ ਗੁਰੂ ਸਾਹਿਬ ਮਹਾਰਾਜ ਜੀ ਨੇ ਜਦੋਂ ਮਹਿਤਾ ਕਲਿਆਣ ਦਾਸ ਜੀ ਨੇ ਦਰਸ਼ਨ ਕੀਤੇ ਤੇ ਉਹਨੇ ਉਹ ਰੂਹਾਨੀਅਤ ਨਹੀਂ ਪਾਈ ਜੋ ਦੌਲਤਾ ਦਾਈ ਨੇ ਪਾਈ ਸੀ। ਸਮਾਂ ਬੀਤਿਆ, ਗੁਰੂ ਸਾਹਿਬ ਮਹਾਰਾਜ ਜੀ ਨੂੰ ਬਾਲੀ ਦਾ ਗੁਰਦੁਆਰਾ ਦੂਸਰਾ ਨ- ਦੂਸਰੇ ਨੰਬਰ ਤੇ ਗੁਰਦੁਆਰਾ ਹੈਗਾ, ਉੱਥੇ ਖੇਡਣ ਜਾਂਦੇ ਸਨ। ਬਾਕੀ ਬੱਚੇ ਖੇਡਦੇ ਸਨ, ਇਹ ਖੇਡਦਾ ਨਹੀਂ ਸੀ। ਇਹਨੂੰ ਬਣਾ- ਬਿਮਾਰ ਕਰਾਰ ਦਿੱਤਾ ਗਿਆ। ਬਾਣੀ 'ਚ ਲਿਖਿਆ ਹੈਗਾ, ਵੈਦਾ ਵੈਦ ਸੋ ਵੈਦਗੀ ਪਹਿਲਾ ਰੋਗ ਪਛਾਨ, ਐਸਾ ਦਾਰੂ ਲੋੜ ਲੋ ਜਿਤ ਵਨੀਏ ਰੋਗਾ ਕਾਨ। ਇਹੋ ਜਿਹੀ ਦਵਾਈ ਤੁਸੀਂ ਨਾਨਕ ਜੀ ਨੂੰ ਦੇ ਦਿਓ ਜਿਹਦੇ ਨਾਲ ਨਾਨਕ ਜੀ ਦੇ ਰੋਗ ਠੀਕ ਹੋ ਜਾਣ। ਤੀਸਰਾ ਪੜਾਅ, ਜਿਸ ਵੇਲੇ ਹਕੀਮ ਨੇ ਜਿਸ ਵੇਲੇ ਬਾਂਹ ਫੜੀ ਤੇ ਆਪਣੀਆਂ ਬਿਮਾਰੀਆਂ ਦੱਸਣੀਆਂ ਸ਼ੁਰੂ ਕਰ ਦਿੱਤੀਆਂ। ਮਹਿਤਾ ਕਲਿਆਣ ਦਾਸ ਜੀ ਤੇ ਮਾਤਾ ਪਿਤਾ ਕਹਿਣ ਕਿ ਤੁਸੀਂ ਨਾਨਕ ਜੀ ਦੀ ਕੋਈ ਬਿਮਾਰੀ ਦੱਸੋ। ਕਹਿੰਦਾ, ਨਾਨਕ ਜੀ ਠੀਕ ਨੇ, ਮੇਰੇ ਅੰਦਰ ਬਹੁਤ ਸਾਰੀ ਬਿਮਾਰੀਆਂ ਨੇ, ਉਹ ਠੀਕ ਹੋ ਜਾਣ। ਸਕੂਲ 'ਚ ਦਾਖਲ ਕੀਤਾ। ਸਕੂਲ ਦੇ ਉਸਤਾਦ ਨੇ ਕੀ ਪੜ੍ਹਾਇਆ ਪੜ੍ਹਿਆ? ਸਕੂਲ ਦਾ ਸਕੂਲ ਦੇ ਜਿਹੜਾ ਉਸਤਾਦ ਸੀ, ਊੜਾ ਊਂਠ ਲਿਖਦਾ ਸੀ ਤੇ ਗੁਰੂ ਸਾਹਿਬ ਮਹਾਰਾਜ ਜੀ ਨੇ ਊਂਠ ਸਾਫ਼ ਕਰਕੇ ਉਹਦੀ ਜਗ੍ਹਾ ਤੇ ਲਿਖਿਆ, ਊੜਾ ਉਪਮਾ ਤਾਕੀ ਕੀਚੈ ਜਾ ਕਾ ਅੰਤ ਨਾ ਪਾਇਆ। ਤੁਸੀਂ ਪਰਮਾਤਮਾ ਵਾਹਿਗੁਰੂ ਦੇ ਨਾਮ ਤੋਂ ਸ਼ੁਰੂਆਤ ਕਰੋ, ਉਹ ਵਧੇਗਾ, ਕਦੇ ਘਟੇਗਾ ਨਹੀਂ। ਪੈਂਤੀ ਅੱਖਰ ਸਨ ਔਰ ਪੈਂਤੀ ਅੱਖਰਾਂ ਦੇ ਨਾਲ ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਦੀ ਸਿਫਤ ਔਰ ਸਲਾਹ ਕੀਤੀ। ਚੌਥਾ ਪੜਾਅ ਗੁਰਦੁਆਰਾ ਮਾਲਜੀ ਸਾਹਿਬ, ਜਿੱਥੇ ਘਰ ਦੀਆਂ ਗਾਈਆਂ ਮੱਝਾਂ ਚਾਰਨ ਵਾਸਤੇ ਲੈ ਕੇ ਜਾਂਦੇ ਸਨ। ਇੱਕ ਦਿਨ ਆਪ ਜੀ ਦੀ ਅੱਖ ਲੱਗ ਗਈ ਔਰ ਸੂਰਜ ਦੇ ਸ਼ਵਾਂ ਚਿਹਰੇ ਤੇ ਜਦੋਂ ਆਏ ਤਾਂ ਕੋਬਰਾ ਸੱਪ ਨੇ ਸੇਵਾ ਨਿਭਾਈ ਔਰ ਆਪ ਜੀ ਦੇ ਚਿਹਰੇ ਤੇ ਛਾਂ ਕੀਤੀ। ਇੱਥੋਂ ਗੁਜ਼ਰਦੇ ਹੋਏ ਰਾਏ ਬੁਲਾਰ ਮਥਾਰ ਭੱਟੀ ਦਾ ਕਾਫਲਾ, ਉਹਨੇ ਵੇਖਿਆ ਕਿ ਨਾਨਕ ਜੀ ਕੋਲ ਕੋਈ ਸੱਪ ਖੜਾ ਹੈ ਤੇ ਜਦੋਂ ਕੋਲ ਚਲੇ ਗਏ ਤੇ ਵੇਖਿਆ ਸੱਪ ਸੀ ਤੇ ਉਹ ਚਲਾ ਗਿਆ ਦਰਖਤ ਤੇ ਤੇ ਨਾਨਕ ਜੀ ਬੈਠ ਗਏ। ਉਹ ਡਰ ਗਏ ਸਨ ਕਿ ਲੱਗਦਾ ਸੱਪ ਲੜ ਚੁੱਕਿਆ ਹੈ, ਪਰ ਉਹ ਦਰਖਤ ਅੱਜ ਤੱਕ ਸਿੱਧਾ ਨਹੀਂ ਹੋਇਆ। ਉਸੇ ਤਰ੍ਹਾਂ ਜਿਸ ਤਰ੍ਹਾਂ ਸੱਪ ਦੀ ਰਿੰਗ ਆ, ਉਸੇ ਤਰ੍ਹਾਂ ਅੱਜ ਵੀ ਜ਼ਮੀਨ ਦੇ ਉੱਤੇ ਆ, ਉਹ ਕਦੀ ਉੱਪਰ ਨਹੀਂ ਗਿਆ। ਪੰਜਵਾਂ ਪੜਾਅ ਗੁਰਦੁਆਰਾ ਕਿਆਰਾ ਸਾਹਿਬ। ਕਿਸਾਨ ਆਇਆ ਕਿ ਮੇਰਾ ਬੜਾ ਨੁਕਸਾਨ ਹੋਇਆ, ਮੈਨੂੰ ਨੁਕਸਾਨ ਦਿਓ। ਕਿਸਾਨ ਜਦੋਂ ਵੇਖ ਪੰਜ ਲੋਕ ਜਦੋਂ ਵੇਖਣ ਚਲੇ ਗਏ ਉਸ ਖੇਤ ਨੂੰ, ਤਾਂ ਉਹ ਖੇਤ ਦੂਸਰੇ ਖੇਤਾਂ ਨਾਲੋਂ ਦੁੱਗਣੀ ਤਿਗਣੀ ਸੀ। ਇਹਨੂੰ ਇਸ ਕੰਮ ਤੋਂ ਹਟਾ ਕੇ ਵੀਹ ਰੁਪਏ ਦਿੱਤਾ ਗਿਆ। ਗੁਰੂ ਸਾਹਿਬ ਜੀ ਉਹ ਉਹ ਵੀਹ ਰੁਪਏ ਲੈ ਕੇ ਚੂਰਕਾਣਾ ਸ਼ਹਿਰ ਚਲੇ ਗਏ, ਕਿਉਂਕਿ ਹੁਣ ਨਾਲ ਸੁੱਚਾ ਸੌਦਾ ਤੇ ਪਹਿਲਾਂ ਚੂਰਕਾਣਾ ਸੀ। ਉਸ ਟਿੱਬੇ ਦੇ ਉੱਪਰ ਸਾਧੂ ਫਕੀਰ ਜਦੋਂ ਬੈਠੇ ਸਨ, ਉਹਨਾਂ ਨਾਲ ਜਾ ਬੈਠੇ ਔਰ ਉਹਨਾਂ ਨਾਲ ਉਸ ਵੀਹ ਰੁਪਏ ਦੇ ਨਾਲ ਅਹ, ਲੰਗਰ ਦੀ ਸ਼ੁਰੂਆਤ ਕੀਤੀ। ਅੱਜ ਦੁਨੀਆ ਭਰ ਦੇ ਕਿਸੇ ਵੀ ਥਾਂ ਤੇ ਚਲੇ ਜਾਓ, ਲੰਗਰ ਤੁਹਾਨੂੰ ਫ੍ਰੀ ਮਿਲੇਗਾ। ਪਰ ਸਾਧ ਸੰਗਤ ਜੀ, ਇੱਥੇ ਮੈਂ ਇੱਕ ਬੇਨਤੀ ਆਪ ਜੀ ਨੂੰ ਕਰਦਾ ਜਾਵਾਂ। ਲੰਗਰ ਚਲਾਇਆ ਸੀ ਦਾਲ, ਸਬਜ਼ੀ, ਚਾਵਲ, ਰੋਟੀ, ਨਾ ਹੀ ਬ੍ਰੈਡ ਚਲਾਇਆ, ਨਾ ਹੀ ਨਾ ਹੀ ਪਿਸਤੇ ਚਲਾਏ ਤੇ ਨਾ ਹੀ ਕੋਈ ਹੋਰ ਚੀਜ਼ ਚਲਾਈ। ਤੁਸੀਂ ਦਾਅਵੇ ਨਾਲ ਚਾਰ ਚੀਜ਼ਾਂ ਤਿਆਰ ਕਰੋ, ਸਵੇਰੇ ਅੱਠ ਵਜੇ ਤਿਆਰ ਕਰੋ, ਸ਼ਾਮ ਅੱਠ ਵਜੇ ਤੱਕ ਉਹ ਚੱਲਣਗੇ ਔਰ ਲੋੜਵੰਦ ਸਾਰੇ ਉਹਨੂੰ ਖਾਣਗੇ। ਗੁਰੂ ਸਾਹਿਬ ਮਹਾਰਾਜ ਜੀ ਨੇ ਰਾਤ ਦੀ ਰੋਟੀ ਨੂੰ ਕੀ ਕਿਹਾ ਪਤਾ? ਮਿੱਠੀ ਰੋਟੀ।
ਜਿਹੜੀ ਰਾਤ ਨੂੰ ਰਹਿ ਜਾਵੇ ਨਾ, ਸਵੇਰੇ ਜਿਹੜੀ ਹੋਏਗੀ ਉਹਨੂੰ ਕਹਿੰਦੇ ਮਿੱਠੀ ਰੋਟੀ।
ਮਿੱਸੇ ਪ੍ਰਸ਼ਾਦੇ।
ਹਾਂਜੀ, ਉਸ ਨੂੰ ਕਹਿੰਦੇ ਕਿ ਮਿੱਠੀ ਰੋਟੀ ਦਿਓ ਸਾਨੂੰ। ਤੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਰਾਤ ਦੀ ਕੋਈ ਰੋਟੀ ਪਈ ਆ, ਮਿੱਠੀ ਰੋਟੀ ਕੋਈ ਪਈ? ਕਿ ਨਹੀਂ, ਅਸੀਂ ਪ੍ਰਸਾਦੇ ਜੇ ਬਣਾਣੇ ਨੇ। ਕਹਿੰਦਾ ਫਿਰ ਮਿੱਠੀ ਰੋਟੀ ਪਈ? ਕਹਿੰਦਾ ਅਸੀਂ ਤੇ ਮਿੱਠੀ ਕਦੀ ਬਣਾਈ ਨਹੀਂ ਹੈਗੀ। ਕਹਿੰਦਾ ਫਿਰ ਤੁਸੀਂ ਇਸ ਤਰ੍ਹਾਂ ਕਰੋ, ਰਾਤ ਦੀ ਕੋਈ ਰੋਟੀ ਪਈ ਹੋਣੀ ਉਹ ਲਿਆ। ਕਹਿੰਦਾ ਇਹਨੂੰ ਕਹਿੰਦੇ ਨੇ ਕਿ ਮਿੱਠੀ ਰੋਟੀ। ਦੇਖੋ ਗੁਰੂ ਸਾਹਿਬ ਜੀ ਨੇ ਉਹਨੂੰ ਕਿੰਨਾ ਮਹਾਨਤਾ ਦਿੱਤਾ ਹੈਗਾ।
ਆਦਰ।
ਔਰ ਅੱਜ ਅਸੀਂ ਦੇਖੋ, ਇਹ ਲੰਗਰ ਤਿਆਰ ਕਰਨ ਦੇ ਨਾਲ ਕੀ ਹੁੰਦਾ ਕਿ ਤੁਸੀਂ ਤਿਆਰ ਕਰਕੇ ਨਿਕਲ ਜਾਓ, ਆਪਣੇ ਕੰਮ ਕਰੋ, ਇਹ ਦਾਲ ਸਬਜ਼ੀ ਆਪੇ ਹੀ ਲੋਕ ਖਾਣਗੇ, ਲੇਕਿਨ ਬ੍ਰੈਡ, ਪੀਜ਼ਾ, ਬਾਕੀ ਆ ਚੀਜ਼ਾਂ ਜਿਹੜੀਆਂ ਨੇ ਉਹ ਤੁਹਾਨੂੰ ਪੂਰਾ ਦਿਨ ਉਹਦੀ ਡਿਊਟੀ ਵੀ ਕਰਨੀ ਪਏਗੀ ਔਰ ਪੂਰੀ ਵੀ ਨਹੀਂ ਪੈਂਦੀ, ਪੂਰੀ ਵੀ ਨਹੀਂ ਪੈਂਦੀ। ਕਦੀ ਕੋਈ ਰਾਜ਼ੀ ਨਹੀਂ ਹੋਇਆ ਕਹਿੰਦਾ ਤੁਸੀਂ ਨਹੀਂ, ਤੁਹਾਨੂੰ ਕਹਿੰਦੇ ਮੈਨੂੰ ਨਹੀਂ ਮਿਲੇ, ਪਰ ਦਾਲ ਸਬਜ਼ੀ ਚਾਵਲ ਵਾਲਾ ਕਦੀ ਨਹੀਂ ਕਹਿੰਦੇ ਕਿ ਮੈਨੂੰ ਨਹੀਂ ਮਿਲਿਆ। ਸੋ ਬੇਨਤੀ ਹੈ ਕਿ ਗੁਰੂ ਮਹਾਰਾਜ ਜੀ ਜਦੋਂ ਅਹਿਮਦਾਬਾਦ ਗਏ ਸਨ ਰੋੜੀ ਸਾਹਿਬ ਗੁਰਦੁਆਰੇ, ਉੱਥੇ ਦੋ ਲੰਗਰ ਖਾਨੇ ਸਨ। ਇੱਕ ਸਿੰਘ ਲੰਗਰ ਖਾਨਾ ਸੀ ਭਾਈ ਲਾਲੋ ਜੀ ਦਾ, ਇੱਕ ਭਾਈ ਭਾਈ ਮਲਕ ਭਾਗੋ ਦਾ। ਭਾਈ ਲਾਲੋ ਦੇ ਘਰ ਨਹੀਂ ਗਏ ਗੁਰੂ ਸਾਹਿਬ, ਭਾਈ ਭਾਈ ਮਲਕ ਭਾਗੋ ਦੇ ਘਰ ਨਹੀਂ ਗਏ, ਭਾਈ ਲਾਲੋ ਦੇ ਘਰ ਠਹਿਰੇ ਔਰ ਉੱਥੋਂ ਲੰਗਰ ਛਕਦੇ ਰਹੇ। ਜਦੋਂ ਮਲਕ ਭਾਗੋ ਨੇ ਸੁਨੇਹਾ ਭੇਜਿਆ ਕਿ ਮੇਰੇ ਘਰ ਤੁਸੀਂ ਲੰਗਰ ਖਾਣ ਵਾਸਤੇ ਆਓ, ਇੱਕ ਵਾਰੀ ਵੀ ਗੁਰੂ ਸਾਹਿਬ ਦੇ ਘਰ ਨਹੀਂ ਗਏ। ਸੋ ਆਪ ਜੀ ਸਾਰੇ ਅਸੀਂ ਮਲਕ ਭਾਗੋ ਨਾ ਬਣੀ ਕਿ ਗੁਰੂ ਨਾਨਕ ਸਾਹਿਬ ਸਾਡੇ ਤੋਂ ਮੁਖ ਮੋੜੇ, ਤੇ ਕਿਰਪਾ ਕਰੋ ਗੁਰੂ ਨਾਨਕ ਸਾਹਿਬ ਦੇ ਲੰਗਰ ਨੂੰ ਮਹਾਨਤਾ ਦਿਓ ਔਰ ਗੁਰੂ ਨਾਨਕ ਸਾਹਿਬ ਦੀ ਲੰਗਰ ਨੂੰ ਚਲਾਓ। ਜਦੋਂ ਉੱਥੋਂ ਵਾਪਸੀ ਕੀਤੀ ਤੇ ਗੁਰਦੁਆਰਾ ਤੰਬੂ ਸਾਹਿਬ ਹੈ, ਉਸ ਤੰਬੂ ਸਾਹਿਬ ਦਾ ਨਾਮ ਇਸ ਕਰਕੇ ਪਿਆ ਕਿ ਦਰਖਤ ਜਿਹੜਾ ਅੱਜ ਵੀ ਤੰਬੂ ਵਰਗਾ ਹੀ ਹੈ। ਉਹਦੇ ਵਿੱਚ ਤੁਸੀਂ ਕਦੀ ਵੀ ਤੁਸੀਂ ਮਤਲਬ ਅੱਜ ਵੀ ਤੁਸੀਂ ਚਲੇ ਜਾਓ ਨਾ, ਅੰਦਰੋਂ ਸਾਰਾ ਤੰਬੂ ਵਰਗਾ ਹੀ ਹੈ। ਸੋ ਗੁਰੂ ਸਾਹਿਬ ਮਹਾਰਾਜ ਜਦੋਂ ਉੱਥੇ ਆ ਕੇ ਬੈਠੇ ਤੇ ਇਹਦੇ ਮੁਖ ਤੇ ਚਪੇੜ ਮਾਰੀ ਕਿ ਤੁਸੀਂ ਨੁਕਸਾਨ ਕੀਤਾ ਹੋਇਆ ਮਹਿਤਾ ਰਾਮਦਾਸ ਜੀ। ਫਿਰ ਸਤਾਰਾਂ ਸਾਲ ਉਮਰ ਸੀ ਕਿ ਸਤਾਰਾਂ ਸਾਲ ਉਮਰ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਸੁਲਤਾਨਪੁਰ ਲੋਧੀ ਲੈ ਕੇ ਗਿਆ। ਔਰ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਗੋਦਾਮ ਸੀ, ਉਹਦੇ ਵਿੱਚ ਨੌਕਰੀ ਦਿੱਤੀ। ਅੱਜ ਸਾਡੀ ਅਵਸਥਾ ਕਿਸ ਤਰ੍ਹਾਂ ਪੈੜ ਜੀ, ਸਾਡੀ ਅਵਸਥਾ ਅੱਜ ਕਿਹੋ ਜਿਹੀ ਹੈ? ਡਿੱਗੇ ਹੋਏ ਨੂੰ ਖੜਾ ਕਰਨਾ, ਖੜੇ ਹੋਏ ਨੂੰ ਡੇਗਣਾ, ਅਮੀਰ ਨੂੰ ਗਰੀਬ ਕਰਨਾ, ਗਰੀਬ ਨੂੰ ਅਮੀਰ, ਗਰੀਬ ਨੂੰ ਅਮੀਰ ਕਰਨਾ, ਔਰ ਜਿੰਦੇ ਨੂੰ ਮਾਰਨਾ ਔਰ ਮਰੇ ਹੋਏ ਨੂੰ ਜਿੰਦਾ ਕਰਨਾ। ਸਾਡੀ ਅਵਸਥਾ ਇਹੋ ਜਿਹੀ ਹੈ। ਤੇਰਾ ਤੇਰਾ ਵਾਲਾ ਅਵਸਥਾ ਨਹੀਂ ਸਾਡੀ। ਵਰਨਾ ਅਗਰ ਅਸੀਂ ਵੀ ਸੋਚੀਏ ਤਾਂ ਪਰਮਾਤਮਾ ਕਿਤੇ ਘੱਟ ਨਹੀਂ, ਪਰਮਾਤਮਾ ਹਰ ਜਗ੍ਹਾ ਤੇ ਪੂਰਾ ਹੈਗਾ, ਲੇਕਿਨ ਅਸੀਂ ਚਾਹੁੰਦੇ ਕਿ ਮੇਰੀ ਮੈਂ ਤਕੜੀ ਹੋਵੇ, ਤੂੰ ਜਿਹੜਾ ਹੈ ਨਾ ਉਹ ਕੁਝ ਵੀ ਨਹੀਂ ਹੈ। ਸੋ ਇਸ ਤਰੀਕੇ ਨਾਲ ਆਪਾਂ ਚੱਲਦੇ ਹਾਂ। ਸੋ ਸਾਧ ਸੰਗਤ ਜੀ, ਇੱਕ ਬੇਨਤੀ ਮੈਂ ਕਰਦਾ ਜਾਵਾਂ, ਆਪ ਜੀ ਸਾਰੇ ਬੜੇ ਧਿਆਨ ਨਾਲ ਨੋਟ ਕਰੋ। ਤੁਸੀਂ ਕਹਿੰਦੇ ਹੋ ਕਿ ਮੈਂ ਕਾਰੋਬਾਰ ਤੇ ਜਾਵਾਂ, ਮੈਂ ਕਿੱਧਰ ਜਾਵਾਂ, ਮੈਨੂੰ ਚੰਗਾ ਬੰਦਾ ਮਿਲੇ। ਇਸ ਮੈਸੇਜ ਨੂੰ ਨੋਟ ਕਰੋ ਆਪਣੇ ਕੋਲ, ਇਹਨੂੰ ਰਿਕਾਰਡਿੰਗ ਕਰ ਲਓ ਕਿ ਤੁਸੀਂ ਚਾਹੁੰਦੇ ਹੋ ਕਿ ਮੈਂ ਕਿਧਰੇ ਜਾਵਾਂ ਕਿ ਮੈਨੂੰ ਚੰਗਾ ਬੰਦਾ ਮਿਲੇ। ਤੁਸੀਂ ਘਰੋਂ ਕਿੰਨੇ ਕੁ ਚੰਗੇ ਨਿਕਲੇ ਹੋ? ਬੀਵੀ ਨਾਲ, ਮਾਂ ਨਾਲ, ਭੈਣ ਨਾਲ, ਗੁਆਂਢੀ ਨਾਲ ਲੜ ਕੇ ਨਿਕਲੇ ਹੋ, ਗਾਲਾਂ ਕੱਢ ਕੇ ਨਿਕਲੇ ਹੋ, ਔਰ ਤੁਹਾਨੂੰ ਉੱਥੇ ਜਾ ਕੇ ਕੋਈ ਚੰਗਾ ਬੰਦਾ ਮਿਲੇ? ਕਿਵੇਂ ਮਿਲੇ? ਤੁਹਾਡੇ ਅਕਾਊਂਟ 'ਚ ਪੈਸੇ ਹੀ ਨਹੀਂ ਹੈ, ਤੁਸੀਂ ਕਹਿੰਦੇ ਕਿ ਮੈਂ ਬੈਂਕ 'ਚ ਜਾ ਕੇ ਪੈਸੇ ਕਢਵਾ ਲਵਾਂ, ਕਿਵੇਂ ਕਢਾਣੇ ਨੇ? ਨਹੀਂ ਹੋਣਾ ਹੈਗਾ। ਸੋ ਬੇਨਤੀ ਹੈ, ਅਗਰ ਤੁਸੀਂ ਕਹਿੰਦੇ ਹੋ ਕਿ ਮੈਨੂੰ ਚੰਗਾ ਮਿਲੇ, ਕਿਉਂਕਿ ਅਰਦਾਸ 'ਚ ਆਪਾਂ ਕਹਿੰਦੇ ਹਾਂ ਜਿੰਨਾ ਮਿਲਿਆ ਭਾਈ ਸਾਹਿਬ ਜੀ ਆਪ ਜੀ ਦਾ ਨਾਮ ਚਿਤਾਵੇ।
ਆਵੇ।
ਉਹ ਵੀ ਤਾਂ ਚਾਹੁੰਦਾ ਨਾ ਕਿ ਉਹਨੂੰ ਵੀ ਚੰਗਾ ਬੰਦਾ ਮਿਲੇ ਨਾ। ਹੁਣ ਮੈਂ ਟੱਕਰਿਆ ਉਹਨੂੰ ਜਨਾਬ ਅਲਾ, ਮਾਂ ਨੂੰ ਗਾਲਾਂ ਕੱਢੀਆਂ, ਪਿਓ ਨੂੰ ਗਾਲਾਂ ਕੱਢੀਆਂ, ਸਭ ਤੋਂ ਮੈਂ ਨਾਰਾਜ਼ ਹੋ ਕੇ ਨਿਕਲਿਆ। ਸੋ ਕੀ ਹੋਇਆ ਕਿ ਮੇਰੇ ਮੇਰੇ ਕੋਲ ਚੰਗਾ ਕੰਮ ਨਹੀਂ ਹੋਇਆ ਤਾਂ ਉਹ ਕਿੱਥੇ ਕਿੱਥੇ ਉਹ ਮੈਨੂੰ ਚੰਗਾ ਮਿਲੇਗਾ? ਸੋ ਬੇਨਤੀ ਹੈ ਕਿ ਆਪ ਜੀ ਅਗਰ ਚਾਹੁੰਦੇ ਹੋ ਕਿ ਸਾਨੂੰ ਵੀ ਚੰਗਾ ਬੰਦਾ ਮਿਲੇ, ਮੈਂ ਅਗਰ ਚਾਹੁੰਦਾ ਕਿ ਮੇਰੇ ਅਕਾਊਂਟ 'ਚ ਪੈਸੇ ਹੋਣ, ਮੈਂ ਚਾਹੁੰਦਾ ਕਿ ਅਖਲਾਕ ਮੇਰੇ ਅਕਾਊਂਟ 'ਚ ਹੋਵੇ ਤੇ ਮਾਂ ਪਿਓ ਵੱਡ ਵਡੇਰੇ ਸਾਰਿਆਂ ਦਾ, ਸੱਸ ਸਹੁਰੇ ਦਾ ਮੈਂ ਵੀ ਕਰਾਂ, ਮੈਂ ਵੀ ਆਪਣਾ ਅਕਾਊਂਟ ਭਾਰਾ ਕਰਾਂ ਤਾਂ ਕਿ ਆਉਣ ਵਾਲੇ ਵਕਤ 'ਚ ਮੈਂ ਵੀ ਸੱਸ ਸਹੁਰਾ ਬਣਨਾ ਹੈਗਾ, ਮੇਰੀ ਵੀ ਜਿਸਮ ਬਿਰਧ ਹੋਣੀ ਆ, ਮੈਂ ਵੀ ਕਿਸੇ ਦੇ ਕੰਮ ਆਵਾਂ, ਮੇਰਾ ਵੀ ਕੋਈ ਕੰਮ ਆਵੇ। ਸੋ ਇਸ ਤਰੀਕੇ ਨਾਲ ਜੀਵਨ ਜਿਹੜਾ ਨਾ ਪਰਮਾਤਮਾ ਨੇ ਬਤੀਤ ਹੋਣ ਵਾਸਤੇ ਸਾਡੇ ਕੋਲ ਗੁਰੂ ਸਾਹਿਬਾਨ ਭੇਜੇ ਨੇ, ਗੁਰੂ ਗ੍ਰੰਥ ਸਾਹਿਬ ਭੇਜਿਆ ਹੈ। ਹੁਣ ਕਹਿੰਦੇ ਨੇ ਕਿ ਖੁਆਰ ਹੋਏ ਸਭ ਮਿਲੇ ਕੇ ਬੱਚੇ ਸ਼ਰਨ ਜੋ ਹੋਏ। ਅਗਰ ਅਸੀਂ ਅਸੀਂ ਕਹਿੰਦੇ ਹਾਂ ਕਿ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਕਿਹਾ ਕਿ ਆਗਿਆ ਪਈ ਅਕਾਲ ਕੀ ਤਭੀ ਚਲਾਵੇ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਮਾਨਿਓ
ਗੁਰੂ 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 ਗ੍ਰੰਥ ਸਾਹਿਬ ਜੀ ਮੈਨੂੰ ਬਾਣੀ ਨਜ਼ਰ ਨਹੀਂ ਆ ਰਹੇ, ਗੁਰੂ ਗ੍ਰੰਥ ਸਾਹਿਬ ਜੀ ਮੈਨੂੰ ਗੁਰੂ ਹਰਗੋਬਿੰਦ ਸਾਹਿਬ ਗੁਰੂ ਸਾਹਿਬਾਨ ਨਜ਼ਰ ਨਹੀਂ ਆ ਰਹੇ, ਮੈਨੂੰ ਗੰਗਾ ਸਾਗਰ ਨਜ਼ਰ ਆ ਰਹੇ, ਮੈਨੂੰ ਤਲਵਾਰ ਨਜ਼ਰ ਆ ਰਹੇ ਨੇ, ਮੈਨੂੰ ਖੜਾਵਾਂ ਨਜ਼ਰ ਆ ਰਹੀਆਂ ਨੇ। ਕਿਹੋ ਜਿਹਾ ਮੇਰੀ ਮਾਤਾ ਮੈਨੂੰ ਤਾਂ ਇਸ ਪਾਸੇ ਜੋੜਿਆ ਹੀ ਨਹੀਂ ਹੈ ਕਿ ਮੈਨੂੰ ਕਿਹਾ ਹੀ ਨਹੀਂ ਕਿ ਤੁਸੀਂ ਇਹਨਾਂ ਚੀਜ਼ਾਂ ਦਾ ਤੁਸੀਂ ਰੱਖਣਾ ਹੈਗਾ। ਅਸੀਂ ਕੀ ਰੱਖਣਾ ਹੈਗਾ? ਖੋਜ ਸ਼ਬਦ ਮਿਲੇ। ਅਗਰ ਅਸੀਂ ਕਰਨਾ ਹੈਗਾ ਤਾਂ ਫਿਰ ਅਸੀਂ ਸ਼ਬਦ ਨੂੰ ਮਿਲਣਾ ਹੈਗਾ। ਸੋ ਜਿੰਨਾ ਵੀ ਆਪ ਜੀ ਕਰਦੇ ਹੋ ਉਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਆਪ ਜੀ ਦਾ ਜੀਵਨ ਜਿਹੜਾ ਹੈ ਉਹ ਕਿਸੇ ਦੇ ਔਰ ਆਪ ਜੀ ਦੇ ਆਪਣੇ ਔਰ ਲੇਖੇ ਲੱਗ ਜਾਏ ਔਰ ਪਰਮਾਤਮਾ ਦੇ ਹਾਂ ਜਦੋਂ ਤੁਸੀਂ ਆਪਾਂ ਇਸ ਸੰਸਾਰ ਤੋਂ ਜਾਣਾ ਹੈਗਾ ਸਾਡਾ ਅਕਾਊਂਟ ਤਕੜਾ ਹੋਵੇ ਔਰ ਅਕਾਊਂਟ 'ਚ ਬਹੁਤ ਅਖਲਾਕ ਔਰ ਅੱਛਾਈਆਂ ਮਿਲਣ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸੇ ਨੇ ਅਗਰ ਅਰਦਾਸ ਬੇਨਤੀ ਲਿਖਾਣੀ ਹੋਵੇ ਤੇ ਮੈਂ ਲਿਖਦਾ ਕਿ ਨਹੀਂ ਤੇ ਫਿਰ ਅਰਦਾਸ ਕਰੀਏ। ਕਿਸੇ ਨੇ ਅਰਦਾਸ ਬੇਨਤੀ ਨਹੀਂ ਲਿਖਾਣੀ? ਅੱਛਾ,
ਬੱਚ-
ਬੰਦੇ ਰੱਖਣੇ ਸ਼ੁਰੂ ਕੀਤੇ ਜਿਨ੍ਹਾਂ ਤੋਂ ਉਹ ਸੇਵਾਵਾਂ ਉਹ ਪ੍ਰਕਾਸ਼ ਕਰਨਾ ਗੁਰੂ ਘਰ ਦੀ ਜਿਹੜੇ ਚਾਰ ਦਰਵਾਜ਼ੇ ਨੇ ਨਾ, ਇਹਦਾ ਮਹੰਤ ਉਹਦਾ ਸੁਖਮਨੀ ਸਾਹਿਬ ਦੇ ਪਾਠ 'ਚ ਜਿਹੜਾ ਦੱਸਿਆ ਕਿ ਚੌਹਵਰ ਨਾ ਕੋ ਦੇਵ ਉਪਦੇਸ਼ ਨਾਨਕ ਉਸ ਪੰਡਤ ਕੋ ਸਦਾ ਆਦੇਸ਼। ਸਾਰਿਆਂ ਨੂੰ ਇੱਕ ਜੈਸਾ ਉਪਦੇਸ਼ ਦੇਣਾ, ਕਿਸੇ ਨੂੰ ਘੱਟ ਵੱਧ ਨਹੀਂ ਦੱਸਣਾ ਕਿ ਪੰਜਾਬੀ 'ਚ ਘੱਟ ਹੈ, ਇੰਗਲਿਸ਼ 'ਚ ਘੱਟ ਹੈ, ਹਿੰਦਕੋ ਦੇ ਵਿੱਚ ਜ਼ਿਆਦਾ ਜਾਂ ਅਰਬੀ 'ਚ ਜ਼ਿਆਦਾ ਨਹੀਂ। ਪਰਮਾਤਮਾ ਇੱਕ ਜੈਸਾ ਹੀ ਹੈ, ਘੱਟ ਵੱਧ ਅਸੀਂ ਹੁੰਨੇ ਆ, ਝੂਠ ਫਰੇਬ ਸਾਡੇ ਅੰਦਰ ਹੈ, ਪਰਮਾਤਮਾ ਕਿਸੇ ਨਾਲ ਵੀ ਨਹੀਂ ਕਰ ਰਿਹਾ ਹੈਗਾ। ਸੋ ਉਹਨਾਂ ਦੇ ਜਿਹੜੇ ਉਸ ਵਕਤ ਸਿੰਘਾਂ ਦੇ ਚੱਲੀਆਂ ਹੋਈਆਂ ਗੋਲੀਆਂ ਦੇ ਨਿਸ਼ਾਨ ਇਹ ਨਜ਼ਰ ਆ ਰਹੇ ਨੇ ਔਰ ਭਾਈ ਲਛਮਣ ਸਿੰਘ ਜੀ ਨੂੰ ਬਾਹਰ ਜਿਹੜਾ ਦਰਖਤ ਹੈਗਾ, ਜੰਡ ਹੈਗਾ, ਉੱਥੇ ਬੰਨ੍ਹ ਕੇ ਜਲਾਇਆ ਗਿਆ ਸੀ। ਅੱਜ ਪੰਜਾਬ 'ਚ ਉੱਥੇ ਬੰਨ੍ਹ ਕੇ ਜਲਾਇਆ ਗਿਆ ਸੀ ਤੇ ਉਸੇ ਥਾਂ ਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਜਿਹੜੇ ਦੋ ਸੌ ਸਿੰਘ ਸ਼ਹੀਦ ਹੋਏ ਸਨ ਉਹਨਾਂ ਦੀ ਜਿਹੜੀ ਆਖਰੀ ਰਸੂਮਾਤ ਕਹਿ ਲਓ, ਸੰਸਕਾਰਾ ਕਹਿ ਲਓ, ਉਸ ਸਥਾਨ ਤੇ ਕੀਤਾ ਗਿਆ ਸੀ। ਬਾਕੀ ਸਾਰੇ ਪਰਿਵਾਰ ਵਾਸਤੇ ਪ੍ਰਸ਼ਾਦ ਮੈਂ ਪੈਕ ਕਰ ਲਿਆ ਵਾ ਤੇ ਪ੍ਰਸ਼ਾਦ ਆਪ ਜੀ ਨੂੰ ਮੈਂ ਬਾਹਰ ਜਾ ਕੇ ਦੇਣਾ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਲਾਹੌਰ।
ਇਸ ਤਰ੍ਹਾਂ ਇਹ ਉਹ ਜੰਡ ਹੈਗਾ ਜਿਹਦੇ ਨਾਲ ਭਾਈ ਲਛਮਣ ਸਿੰਘ ਨੂੰ ਜ਼ਿੰਦਾ ਜ਼ਿੰਦਾ ਬੰਨ੍ਹ ਕੇ ਸਾੜਿਆ ਗਿਆ। ਇਹ ਹਿਸਟਰੀ ਲਿਖੀ ਹੋਈ ਸਾਈਡ ਤੇ ਪੰਜਾਬੀ ਦੇ ਵਿੱਚ ਸਾਰੀ ਹਿਸਟਰੀ ਲਿਖੀ ਹੈ। ਇਹ ਜੰਡ ਦੇ ਨਾਲ ਭਾਈ ਲਛਮਣ ਸਿੰਘ ਨੂੰ ਨਾ ਜ਼ਿੰਦਾ ਜਲਾਇਆ ਗਿਆ ਸੀ, ਉਹਨਾਂ ਨੂੰ ਅੰਦਰ ਫਾਇਰ ਲੱਗਾ ਸੀ ਤੇ ਇੱਥੇ ਬੰਨ੍ਹ ਕੇ ਜਿਹੜੇ ਬਕਾਇਆ ਸਿੰਘ ਸਾਰੇ ਇੱਥੇ ਸ਼ਹੀਦ ਹੋਏ, ਉਹਨਾਂ ਦਾ ਫਿਰ ਸੰਸਕਾਰ ਉੱਥੇ ਕੀਤਾ ਗਿਆ ਇਕੱਠਿਆਂ ਦਾ। ਇਹ ਸ਼ਹੀਦੀ ਸਥਾਨ, ਇਹ ਜੰਡ ਹੈ। ਇਹ ਹਿਸਟਰੀ ਲਿਖੀ ਹੋਈ ਪੰਜਾਬੀ ਦੇ ਵਿੱਚ, ਉਧਰ ਇੰਗਲਿਸ਼ 'ਚ ਲਿਖੀ ਹੋਈ ਹੈ। ਤੁਸੀਂ ਵੀ ਤਸਵੀਰ ਬਣਾ ਲਓ।
ਦੱਸੋ ਜੀ।
ਇਹ ਸ- ਜਿਹੜਾ ਸੰਸਕਾਰ ਕੀਤਾ ਗਿਆ ਸੀ ਨਾ ਸੰਗਾਂ ਸਿੰਘਾਂ ਦਾ, ਇਹ ਉਹਨਾਂ ਦਾ ਸ਼ਹੀਦੀ ਸਥਾਨ ਹੈ।
ਹਾਂਜੀ ਹਾਂਜੀ ਠੀਕ, ਇਸ ਜਗ੍ਹਾ ਤੇ ਸੰਸਕਾਰ, ਠੀਕ ਹੈ।
ਇਸ ਜਗ੍ਹਾ ਤੇ ਸੰਸਕਾਰ ਇਕੱਠਾ, ਕਿਉਂਕਿ ਉਹਨਾਂ ਦੀ ਬਾਡੀ ਦੇ ਅੰਗ ਵੱਖਰੇ ਵੱਖਰੇ ਸੀ ਨਾ, ਫਿਰ ਇਕੱਠਿਆਂ ਦਾ ਇੱਥੇ ਕੀਤਾ ਗਿਆ ਸੀ ਸ਼ਹੀਦੀ ਸਥਾਨ, ਜਿਹਦੇ ਵਿੱਚ ਵੀਹ ਫਰਵਰੀ ਨੂੰ ਸਾਕਾ ਅਹ, ਜਿਹੜੀ ਹੈ ਨਾ ਉਹਦੇ ਵਿੱਚ।
ਇਹ ਉਹੀ ਜਿਹੜੇ ਉੱਨੀ ਸੌ ਇੱਕੀ ਵਾਲੇ ਵੀਹ ਫਰਵਰੀ, ਹਾਂਜੀ, ਸਾਕਾ ਨਨਕਾਣਾ ਸਾਹਿਬ ਵਾਲਾ ਹਨਾ, ਇਹੀ ਹੈ।
ਹਾਂਜੀ, ਬਣਾ ਲਓ।
ਬਣਾ ਲਓ, ਬਣਾ ਲਓ।
ਜਗ੍ਹਾ ਤਾਂ ਬਹੁਤ ਹੈ ਜੀ।
ਆਜੋ ਆਜੋ।
ਆ ਗਏ ਜੀ, ਇੱਕ ਮਿੰਟ। ਸ਼ੂਲ ਤੇ ਨਿਸ਼ਾਨ ਪੰਥ ਮਹਾਰਾਜ ਕੇ। ਇਹ ਸਤਾਰਾਂ ਸੌ ਪੰਜਾਹ ਦੇ ਵਿੱਚ ਕਿਹਨੇ ਬਣਵਾਈ ਸੀ?
ਇਹ ਅਖੌੜਾ ਮੱਲ ਹਕੂਮਤ ਸੀ, ਜਿਹੜੀ ਹਿਸਟਰੀ ਦੇ ਮੁਤਾਬਕ ਦੱਸਦੇ, ਉਹਨਾਂ ਨੇ ਬਣਵਾਈ ਸੀ।
ਠੀਕ ਹੈ ਜੀ, ਅਖੌੜਾ ਮੱਲ।
ਹਾਂ।
ਠੀਕ ਹੈ ਜੀ, ਇੱਕ ਹਾਂਜੀ।
ਕਿੱਥੋਂ ਲਿਆਂਦਾ ਹੈ?
ਆ ਇੱਧਰ ਜੀ ਨਵੀਂ ਬਿਲਡਿੰਗ ਬਣਦੀ ਆ ਸਰਾਂ ਸੰਗਤ ਦੇ ਲਈ ਰਹਿਣ ਦੇ ਲਈ, ਉਹਦੇ ਲਈ ਕੰਮ ਚੱਲ ਰਿਹਾ। ਇੱਕ, ਦੋ, ਤਿੰਨ, ਚਾਰ, ਪੰਜ ਮੰਜ਼ਲੀ। ਤੇ ਇੱਧਰ ਹੁਣ ਚੱਲੇ ਅਸੀਂ ਲੰਗਰ ਹਾਲ 'ਚ।
ਵੀਰ ਜੀ, ਠੀਕ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਹੋਰ ਭਾਜੀ, ਠੀਕ ਹੋ?
ਤੇ ਆਪਣਾ ਕੀ ਨਾਂ ਜੀ ਤੁਹਾਡਾ?
ਗੁਲਜ਼ਾਰ ਸਿੰਘ।
ਗੁਲਜ਼ਾਰ ਸਿੰਘ। ਤੇ ਤੁਹਾਡਾ ਭਾਜੀ?
ਰਣਜੀਤ ਸਿੰਘ।
ਰਣਜੀਤ ਸਿੰਘ, ਠੀਕ। ਇੱਥੋਂ ਦੀ ਅਹ, ਵਸਨੀਕ ਹੋ ਨਨਕਾਣਾ ਸਾਹਿਬ ਦੇ?
ਹਾਂਜੀ, ਨਨਕਾਣਾ ਸਾਹਿਬ।
ਠੀਕ ਹੈ ਜੀ। ਤੇ ਕੀ ਇੱਥੇ ਹੀ ਆ, ਗੁਰਦੁਆਰਾ ਸਾਹਿਬ ਦੇ ਅੰਦਰ ਹੀ ਸੇਵਾ ਕਰਦੇ ਹੋ ਜਾਂ
ਹਾਂ, ਇੱਥੇ ਲੰਗਰ ਦੀ ਸੇਵਾ ਕਰਦੇ ਹਾਂ, ਸਾਡਾ ਘਰ ਬਾਹਰ ਹੈ ਗੁਰਦੁਆਰੇ ਦੇ।
ਕਰਦੇ? ਕਿੰਨੀ ਕੁ ਆਪਣੀ ਸੰਗਤ ਹੈਗੀ ਇੱਥੇ, ਸਿੱਖ ਸੰਗਤ ਨਨਕਾਣਾ ਸਾਹਿਬ ਦੇ ਵਿੱਚ?
ਨਨਕਾਣਾ ਸਾਹਿਬ ਸਾ ਤਕਰੀਬਨ ਸਾਢੇ ਤਿੰਨ ਚਾਰ ਸੌ ਘਰ ਹੈਗਾ ਆਪਣਾ।
ਸਾਢੇ ਤਿੰਨ ਚਾਰ ਸੌ, ਠੀਕ ਹੈ ਜੀ। ਕਿਵੇਂ ਵਧੀਆ ਇੱਥੇ ਅਹ, ਮਤਲਬ ਮਾਹੌਲ ਜਾਂ ਰਹਿਣ ਸਹਿਣ ਠੀਕ ਆ ਸਾਰਾ?
ਹਾਂ, ਸਹੀ ਹੈ, ਬਿਹਤਰ ਹੈ।
ਹਾਂਜੀ, ਚਲੋ। ਸਕੂਲ ਵੀ ਹੋਣਾ ਜੀ ਆਪਣੇ ਇੱਥੇ?
ਹਾਂਜੀ, ਇੱਥੇ ਗੁਰੂ ਨਾਨਕ ਸਕੂਲ ਹੈ ਨਾਲ।
ਹਾਂਜੀ ਹਾਂਜੀ, ਠੀਕ ਹੈ,
ਬਾਕੀ ਇੱਥੇ ਇਕੱਠੇ ਬੱਚੇ ਵੀ ਇਕੱਠੇ ਪੜ੍ਹਦੇ ਨੇ, ਰਿਹਾਇਸ਼ ਵੀ ਇੱਥੇ ਸਾਡੇ ਸਾਰਿਆਂ ਦੀ ਇਕੱਠੇ ਹੀ ਹੈ, ਜਿੱਦਾਂ ਪੂਰੇ ਸ਼ਹਿਰ 'ਚ ਹੀ।
ਠੀਕ ਹੈ, ਸ਼ਹਿਰ ਦੇ ਵਿੱਚ, ਠੀਕ ਹੈ।
ਹਾਂ, ਕੋਈ ਪ੍ਰੋਬਲਮ ਨਹੀਂ, ਵਧੀਆ ਵਾ।
ਚਲੋ ਠੀਕ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਹਾਂ, ਵਾਹਿਗੁਰੂ।
ਇੱਧਰ ਹੈਗਾ ਜੀ ਲੰਗਰ ਹਾਲ, ਹੁਣ ਪ੍ਰਸ਼ਾਦਾ ਪਾਣੀ ਛਕ ਲਈਏ।
ਨਹੀਂ ਭਾਜੀ, ਨਾ ਤੁਸੀਂ ਉਧਰੋਂ ਇੰਡੀਅਨ ਆ ਸਕਦੇ ਨੇ, ਨਾ ਇੱਧਰੋਂ ਅਸੀਂ।
ਕੀ ਹਾਲ ਹੈ ਸਿੰਘ?
ਠੀਕ।
ਠੀਕ ਹੈ। ਕੀ ਨਾਂ?
ਵਿਸ਼ਾਲ ਸਿੰਘ।
ਵਿਸ਼ਾਲ ਸਿੰਘ। ਕਿਹੜੀ ਕਲਾਸ 'ਚ ਪੜ੍ਹਦਾ?
ਵਨ।
ਪਹਿਲੀ ਚ। ਇੱਥੇ ਗੁਰਦੁਆਰੇ ਜਿਹੜਾ ਸਕੂਲ ਆ, ਉੱਥੇ ਹੀ ਜਾਂ ਹੋਰ?
ਜੀ ਜੀ।
ਠੀਕ ਹੈ। ਰਹਿੰਦੇ ਕਿੱਥੇ ਹੋ?
ਗੁਰਦੁਆਰੇ ਦੇ ਬਾਹਰ।
ਗੁਰਦੁਆਰੇ ਬਾਹਰ, ਠੀਕ ਹੈ।
ਆ ਜਾਓ, ਇਹਨਾਂ ਨੇ ਨਿਕਲਣਾ ਹੁਣ।
ਬਸ ਜੀ, ਆ ਗਏ। ਹੁਣ ਚੱਲੇ ਜੀ ਅਸੀਂ ਵਾਪਸ ਤੇ ਥੋੜ੍ਹਾ ਜਿਹਾ ਇੱਥੇ ਬਾਜ਼ਾਰ ਦੇਖਦੇ ਹਾਂ ਜੀ, ਉਸ ਤੋਂ ਬਾਅਦ ਦੂਸਰੇ ਗੁਰੂ ਘਰਾਂ 'ਚ ਜਾਵਾਂਗੇ ਜੀ।
ਹਾਂਜੀ ਮਹਾਰਾਜ।
ਚਲੋ ਠੀਕ ਹੈ ਜੀ, ਮਿਲਦੇ ਹਾਂ ਫੇਰ। ਵਾਹਿਗੁਰੂ ਕਿਰਪਾ ਕਰਨ ਦੁਬਾਰੇ ਫੇਰ ਆਈਏ।
ਇੱਧਰ ਬਹਿ ਜਾਓ, ਉਹ ਨਾਲ ਅੰਦਰ ਗਏ ਨਾ ਵਾਸ਼ਰੂਮ ਆ ਜਾਂਦੇ। ਤੁਸੀਂ ਵੀ ਜਾਣਾ ਵਾਸ਼ਰੂਮ?
ਨਹੀਂ ਨਹੀਂ।
ਆਹ।